ਕੱਲ ਸ਼ਾਮ ਚਾਰ ਵਜੇ ਅਚਾਨਕ ਗੁਰਦਾਸਪੁਰ ਤੇ Pathankot ਦੇ ਕਈ ਇਲਾਕਿਆਂ ਦੀ ਬਿਜਲੀ ਦੀ ਸਪਲਾਈ ਠੱਪ ਹੋ ਗਈ, ਜਿਸ ਦਾ ਕਾਰਨ ਸੀ ਕਸਬਾ ਸਰਨਾ ਦੇ ਨੇੜਿਓਂ ਲੰਘ ਰਹੀ ਛਿਆਹਠ KV ਬਿਜਲੀ ਸਪਲਾਈ ਲਾਈਨ ਟਾਵਰ ਦੀ ਤਾਰ ਦਾ ਟੁੱਟ ਜਾਣਾ, ਜਿਸ ਦੇ ਚਲਦਿਆਂ ਗੋਬਿੰਦਸਰ, ਤਾਰਾਗੜ੍ਹ ਅਤੇ ਦੀਨਾਨਗਰ ਸਬ ਸਟੇਸ਼ਨ ਦੀ ਬਿਜਲੀ ਦੀ ਸਪਲਾਈ ਪੂਰੀ ਤਰ੍ਹਾਂ ਠੱਪ ਹੋ ਗਈ। ਇਹਤਿਆਤ ਦੇ ਤੌਰ ਤੇ ਪਾਵਰਕਾਮ ਵਿਭਾਗ ਨੂੰ ਏਅਰਫੋਰਸ ਸਬ ਸਟੇਸ਼ਨ ਦੀ ਸਪਲਾਈ ਵੀ ਬੰਦ ਕਰਨੀ ਪਈ ਅਤੇ ਅਠਾਰਾਂ ਘੰਟੇ ਤੋਂ ਲਗਾਤਾਰ ਪਾਵਰਕਾਮ ਵਿਭਾਗ ਵੱਲੋਂ ਕੜੀ ਮੁਸ਼ੱਕਤ ਕੀਤੀ ਜਾ ਰਹੀ ਹੈ ਤਾਂ ਜੋ ਬਿਜਲੀ ਦੀ ਸਪਲਾਈ ਬਹਾਲ ਕੀਤੀ ਜਾਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਪਾਵਰਕਾਮ ਵਿਭਾਗ ਦੇ ਅਧਿਕਾਰੀ ਨੇ ਕਿਹਾ ਕਿ ਕੱਲ੍ਹ ਸ਼ਾਮ ਚਾਰ ਵਜੇ ਤੋਂ ਬਿਜਲੀ ਸਪਲਾਈ ਠੱਪ ਹੈ, ਜਿਸ ਦਾ ਕਾਰਨ ਹੈ ਛਿਆਹਠ KV ਟਾਵਰ ਦੀ ਤਾਰ ਦਾ ਟੁੱਟ ਜਾਣਾ। ਉਹਨਾਂ ਨੇ ਕਿਹਾ ਕਿ ਉਸ ਨੂੰ ਸਹੀ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦਿਆਂ ਗੋਬਿੰਦਸਰ, ਤਾਰਾਗੜ੍ਹ, ਦੀਨਾਨਗਰ ਸਬ ਸਟੇਸ਼ਨ ਦੀ ਸਪਲਾਈ ਪੂਰੀ ਤਰ੍ਹਾਂ ਠੱਪ ਹੈ ਤੇ ਨਾਲ ਹੀ ਉਹਨਾਂ ਨੇ ਇਹਤਿਆਤ ਦੇ ਤੌਰ ਤੇ ਏਅਰ ਫੋਰਸ ਸਬ ਸਟੇਸ਼ਨ ਦੀ ਸਪਲਾਈ ਵੀ ਬੰਦ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਦੀ ਘਟਨਾ ਨਾ ਹੋ ਸਕੇ, ਫਿਲਹਾਲ ਵਿਭਾਗ ਵੱਲੋਂ ਕੜੀ ਮੁਸ਼ੱਕਤ ਕੀਤੀ ਜਾ ਰਹੀ ਹੈ ਤੇ ਜਲਦ ਹੀ ਇਸ ਸਪਲਾਈ ਨੂੰ ਬਹਾਲ ਕੀਤਾ ਜਾਵੇਗਾ।
ਮੈਂ ਦੀਪਕ, ਐਕਸੀਅਨ ਓ ਐਂਡ ਐਮ ਗੁਰਦਾਸਪੁਰ। ਕੱਲ ਚਾਰ ਵਜੇ ਆਪਣੇ ਜਿਹੜੀ ਇੱਕ ਸੌ ਬੱਤੀ KV ਸਰਨਾ ਤੋਂ ਛਿਆਹਠ KV line ਚੱਲਦੀ ਹੈ, ਜਿਹਤੇ ਸਾਡੇ ਤਿੰਨ ਛਿਆਹਠ KV ਸਬ ਸਟੇਸ਼ਨ ਪੈਂਦੇ ਨੇ, ਗੋਬਿੰਦਸਰ, ਤਾਰਾਗੜ੍ਹ ਤੇ ਦੀਨਾਨਗਰ। ਉਹਦਾ ਬੇਸਿਕਲੀ ਦੋ ਫੇਜ਼, ਬਲੂ ਫੇਜ਼ ਤੇ ਯੈਲੋ ਫੇਜ਼ ਦਾ ਜਿਹੜੇ ਹੈਗੇ ਨੇ ਡਿਸਕ ਇਨਸੂਲੇਟਰ ਸਟ੍ਰਿੰਗ ਡੈਮੇਜ ਹੋ ਗਈਆਂ ਸੀਗੀਆਂ ਤੇ ਯੈਲੋ ਫੇਜ਼ ਦਾ ਜਿਹੜਾ ਕੰਡਕਟਰ ਉਹ ਵੀ ਟੁੱਟ ਗਿਆ ਸੀਗਾ। ਉਹ ਕੰਡਕਟਰ ਟੁੱਟਣ ਕਰਕੇ ਜਿਹੜਾ ਪਿਛਲੇ ਦੋ ਤਿੰਨ ਸਪੈਨ ਸੀਗੇ, ਉਹਨਾਂ ਦਾ ਸੈਗ ਵੀ ਡਿਸਟਰਬ ਹੋ ਗਿਆ ਸੀਗਾ। ਤਾਂ ਆਪਾਂ ਉਹ ਸੈਗਿੰਗ ਦੀ ਪ੍ਰੋਸੈਸ ਕਰ ਰਹੇ ਸੀਗੇ ਤੇ ਅੰਧੇਰਾ ਹੋਣ ਕਰਕੇ ਉਹ ਸੈਗਿੰਗ ਪ੍ਰੋਸੈਸ ਰਾਤ ਨੂੰ ਕੰਪਲੀਟ ਨਹੀਂ ਹੋ ਸਕੀ। ਆਪਾਂ ਸਾਢੇ ਚਾਰ ਵਜੇ ਤੱਕ ਸਵੇਰ ਦੇ ਟਰਾਈ ਕੀਤੀ। ਉਹਦੇ ਬਾਅਦ ਫਿਰ ਰੈਸਟ ਲੈ ਕੇ ਡਿਸਾਈਡ ਕੀਤਾ ਕਿ ਛੇ ਵਜੇ ਜਦੋਂ ਡੇ ਲਾਈਟ ਹੋਏਗੀ, ਉਦੋਂ ਆਪਾਂ ਸਟਾਰਟ ਕਰਾਂਗੇ। ਛੇ ਵਜੇ ਜਦੋਂ ਡੇ ਲਾਈਟ ਤੇ ਸਟਾਰਟ ਕੀਤੀ ਤਾਂ ਆਪਣੀ ਸੈਗਿੰਗ ਜਿਹੜੀ ਉਹ ਸਵਾ ਘੰਟੇ ਦੇ ਅੰਦਰ ਕੰਪਲੀਟ ਹੋ ਗਈ, ਕਿਉਂਕਿ ਰਾਤ ਨੂੰ ਇਹ ਕੰਮ ਹੋਣੇ ਬਹੁਤ ਮੁਸ਼ਕਿਲ ਨੇ। ਬਟ ਸਟਿਲ ਆਪਣੇ ਸਟਾਫ ਨੇ ਚਾਰ ਵਜੇ ਤੱਕ ਪੂਰੀ ਟਰਾਈ ਕੀਤੀ, ਸਾਢੇ ਚਾਰ ਵਜੇ ਤੱਕ, ਸਾਢੇ ਸੱਤ ਵਜੇ, ਸਵਾ ਸੱਤ, ਸਾਢੇ ਸੱਤ ਤੱਕ ਸਾਡੀ ਸੈਗਿੰਗ ਕੰਪਲੀਟ ਹੋ ਗਈ। ਉਹਦੇ ਬਾਅਦ ਜਿਹੜੇ ਬਾਕੀ ਹੈਗੇ ਨੇ, ਜਿਸ ਤਰ੍ਹਾਂ ਡਿਸਕ ਇਨਸੂਲੇਟਰ ਚੇਂਜ ਕੀਤੇ ਜਾ ਰਹੇ ਨੇ ਤੇ ਜੰਪਰ ਰਿਪਲੇਸਮੈਂਟ ਦਾ ਕੰਮ ਚੱਲ ਰਿਹਾ। ਹੋਪਫੁਲੀ ਸਵਾ ਕੁ ਨੌ ਵਜੇ ਤੱਕ ਸਾਡੀ ਜਿਹੜੀ ਸਪਲਾਈ ਹੈ ਉਹ ਰੀਸਟੋਰ ਹੋ ਜਾਏਗੀ। ਤੇ ਇਹਦੇ ਨਾਲ
ਏਅਰ ਫੋਰਸ ਸਟੇਸ਼ਨ ਕਿਉਂ ਬੰਦ ਕੀਤਾ ਗਿਆ ਸਰ?
ਏਅਰ ਫੋਰਸ ਸਬ ਸਟੇਸ਼ਨ ਕਿਉਂਕਿ ਜਿਹੜੇ ਦੋਨੋਂ ਟਾਵਰ ਨੇ, ਇਹ ਜਿਹੜੇ ਦੋਨੋਂ ਛਿਆਹਠ KV ਦੇ ਜਿਹੜੇ ਆ ਜਦ ਸਾਡੇ ਜਿਹੜੇ ਸਰਕਟਸ ਨੇ, ਇਹ ਜਿਹੜਾ ਸਰਕਟ ਜਿਹਤੇ ਤਿੰਨ ਸਟੇਸ਼ਨ ਪੈਂਦੇ ਨੇ, ਇਹਦੇ ਨਾਲ ਹੀ ਇਸੇ ਟਾਵਰ ਤੇ ਦੂਸਰਾ ਸਰਕਟ ਹੈ ਤੇ ਰਿਸਕ ਪ੍ਰੀਕਾਸ਼ਨਰੀ ਮੈਜਰ ਲੈਣ ਵਾਸਤੇ ਉਹ ਸਰਕਟ ਨੂੰ ਬੰਦ ਕੀਤਾ। ਐਕਚੁਅਲੀ ਉਹ ਸਰਕਟ 'ਚ ਕੋਈ ਫਾਲਟ ਨਹੀਂ ਹੈ, ਬਟ ਜਦੋਂ ਲਾਈਨ ਤੇ ਕੰਮ ਕਰਦੇ ਨੇ ਤਾਂ ਪ੍ਰੀਕਾਸ਼ਨਸ ਲੈਣ ਵਾਸਤੇ ਸੇਫਟੀ ਮੈਜਰ ਲੈਂਦੇ ਹੋਏ ਉਹ ਸਰਕਟ ਬੰਦ ਕੀਤਾ ਹੋਇਆ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.